ਹਾਂਜੀ ਮਿੱਤਰੋ, ਅੱਧ ਤੱਕ ਆ ਗਏ ਹਾਲਾਂ ਤੇ ਲੱਦ ਤੇ। ਉਹਨੇ ਦੀ ਫੇਰ ਆ ਗਿਆ, ਮਸਾਂ ਅੱਧਾ ਕੁ ਕੀਤਾ ਮਸਾਂ ਬਸ। ਹਾਂਜੀ ਮਿੱਤਰੋ, ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਹਵਾ ਘੱਟ ਆ ਹਨਾ ਟਾਇਰ 'ਚ। ਤੇ ਅੱਜ ਆਪਾਂ ਖੱਬਲ ਚੱਕਣਾ ਉਧਰੋਂ ਤੇ ਟਾਈਮ ਲੱਗਿਆ ਤਾਂ ਵਾਹਣ ਵੀ ਵਾਹ ਦਾਂਗੇ। ਹਾਂ, ਫੀਡ ਪਾਉਣ ਵਾਲੀ ਆ। ਆਵੇ ਖੱਬਲ ਉੱਗਰਨ ਲੱਗ ਗਿਆ ਫਿਰ। ਤੇ ਹਾਂ, ਫੀਡ ਖਾਣੀ ਆ। ਇਹਨੂੰ ਇੱਕ ਦਿਨ ਛੱਡ ਕੇ ਪਾਇਆ ਕਰਨੀ, ਹਜਮ ਨਹੀਂ ਹੁੰਦੀ। ਪਾ ਦੇਣਾ ਰੋਜ਼ ਅੱਗੇ ਚ ਜਾਂਦੀ ਸਾਡੀ ਵੱਟਾ। ਸਿਮਰ ਪਾਈ ਯਾਰ ਇਹਨਾਂ ਨੂੰ। ਵਾਹਿਗੁਰੂ ਤੇਰਾ ਹੀ ਆਸਰਾ ਰੱਬਾ, ਲੋਕਾਂ ਤੋਂ ਨਜ਼ਰਾਂ ਤੋਂ ਟਰੈਕਟਰ ਨੂੰ ਬਚਾ ਕੇ ਰੱਖੀਂ ਰੱਬਾ। ਪਹਿਲਾਂ ਨਾ ਸਾਰੇ ਜਾਣੇ ਚੀਜ਼ਾਂ ਚੈੱਕ ਕਰ ਲਿਆ ਕਰ, ਥੱਲੇ ਕੁਛ ਪਿਆ ਤਾਂ ਨਹੀਂਗਾ। ਬਾਕੀ ਤਾਂ ਗਰਦ ਪੈਣੀ ਆ ਮਿੱਤਰੋ।
ਹਾਂਜੀ ਮਿੱਤਰੋ, ਅੱਧ ਤੱਕ ਆ ਗਏ ਹਲਾਂ ਤੇ ਲੱਦ ਤੇ। ਓ ਮੇਰਾ ਸਵਰਾਜ, ਸਵਰਾਜ ਆ ਮਿੱਤਰੋ, ਸਵਰਾਜ। ਹੁਣ ਆਪਾਂ ਵਧੀਆ ਵਧੀਆ ਵਲੋਗ ਬਣਾਉਣ ਲੱਗ ਗਏ, ਫਿਰ ਵਿੱਚ ਦੇ ਰੁਕ ਗਏ ਸੀਗੇ, ਹੁਣ ਫਿਰ ਕੰਟੀਨਿਊ ਹੋ ਗਏ। ਕੱਦੂ ਤੱਕ ਵਲੋਗ ਹੋਣਗੇ ਮਿੱਤਰੋ, ਕੱਦੂ ਕੱਦੂ ਕਰਾਂਗੇ, ਕੱਦੂ ਕਰਾਂਗੇ, ਕੱਦੂ ਕਰਾਂਗੇ। ਤੜਕੇ ਉਸਨੇ ਕੱਦੂ ਤੋਰੀ, ਕੱਦੂ ਤੋਰੀ ਕਰਾਂਗੇ। ਕਮੈਂਟ ਕਰ ਦੋ, ਕਮੈਂਟ ਕਰ ਦੋ, ਕਿਹਨੇ ਕਿੰਨੀ ਤਰੀਕ ਨੂੰ ਝੋਨਾ ਲਾਉਣਾ। ਛੇਤੀ ਕਰੋ, ਛੇਤੀ ਕਰੋ ਕਮੈਂਟ। ਹਾਂ, ਵਾਹਣ ਤਾਂ ਵਾਹੁਣੇ ਆ, ਇੱਕ ਤਾਂ ਕਰੜਾ ਵਾਲਾ ਹੋ ਗਿਆ ਮਿੱਤਰੋ, ਬਾਅਦ ਵਿੱਚ ਪ੍ਰੋਬਲਮ ਹੋ ਜਾਏਗੀ। ਵਾਹ ਗਿਆ ਇੱਕ ਵਾਰੀ, ਦਸਾਂ ਕੁ ਦਿਨਾਂ ਤੱਕ ਝੋਨਾ ਲਾਵਾਂਗੇ। ਇੱਕ ਵਾਰੀ ਵਾਹਿਆ ਹਜੇ ਤਾਂ, ਮੈਂ ਇੱਕ ਵਾਰੀ ਹੋਰ ਵਾਹੁਣਾ। ਹਾਂਜੀ ਮਿੱਤਰੋ, ਸੋਲਾਂ ਸੌ ਚੱਕਰ ਤੇ ਚੱਲਦਾ ਤੇ ਤੁਹਾਨੂੰ ਦੱਸਦੇ ਆਰਪੀਐਮ ਕਿੰਨੇ ਡ੍ਰੌਪ ਕਰਦਾ। ਲੈਫਟ ਪੂਰੀ ਥੱਲੇ ਆ ਤੇ ਦੇਖਿਓ ਹੁਣ। ਓਨੇ ਦੀ ਫੇਰ ਆ ਗਿਆ, ਮਸਾਂ ਅੱਧਾ ਕੁ ਕੀਤਾ ਮਸਾਂ ਬਸ। ਹਾਲ ਵੀ ਗਿਆਰਾਂ ਮਗਰ।
ਉਹ ਪਰਲਾ ਹਜੇ ਨਹੀਂ ਵਾਹੁਣਾ, ਉਹ ਮੌਕੇ ਤੇ ਵਾਹਾਂਗੇ ਜਮਾਂ, ਕਿਉਂਕਿ ਇਹਦੇ ਰੂੜੀ ਖਿਲਾਰੀ ਜਾਂਦੇ ਆ ਜਿਹਨੂੰ ਮਾੜੀ ਮੋਟੀ ਹੁੰਦੀ ਆ। ਤੇ ਹੈਗਾ ਉਹ ਵੀ ਡੇਢ ਕੁ ਕਿੱਲੇ ਦਾ ਟੱਕ। ਗਰਮ ਵਾਲੀ ਸੂਈ ਚੈੱਕ ਕਰੋ। ਵਾਹਣ ਪੂਰਾ ਇੱਟ ਵਰਗਾ ਪਿਆ। ਤੇਲ ਦੀ ਟੈਂਕੀ ਵੀ ਫੁੱਲ ਆ, ਐਫ ਤੇ ਆ ਫਿਊਲ। ਕੱਲ ਆਪਾਂ ਗਏ ਸੀ ਡੈਕ ਲਵਾਉਣ ਸੰਧੂ ਨਾਲ, ਉਹ ਵੀਡੀਓ ਜ਼ਰੂਰ ਦੇਖਿਓ। ਮਿਲਦੇ ਹੁਣ ਵਾਹ ਕੇ। ਹਾਂਜੀ ਮਿੱਤਰੋ, ਆ ਗਏ ਘਰੇ ਆਪਾਂ। ਹਾਲਾ ਤੇ ਇੱਥੇ ਕੁਆਲਿਟੀ ਨਾਲ ਕੰਪਰੋਮਾਈਜ਼ ਕਰ ਲਿਓ, ਕਿਉਂਕਿ ਆਪਣੇ ਕੋਲ ਆਈਫੋਨ ਨਹੀਂਗਾ। S W A R A J ਕੀ ਬਣਿਆ ਬ੍ਰਾਂਡ? ਹੂੰ, ਇਹ ਸਵਰਾਜ ਨਹੀਂ ਹੈ, ਬ੍ਰਾਂਡ ਆ, ਬ੍ਰਾਂਡ ਕੋਈ ਦੀਨਾ ਨਹੀਂਗਾ। ਤੇ ਟਰੈਕਟਰ ਆਪਾਂ ਲਾਤਾ ਉੱਥੇ, ਤਰਪਾਲ ਕਰਤਾ ਮੂਹਰੇ।